ਉਸਦੇ ਮਾਮਾ ਜੀ ਨੇ ਉਸਦੇ ਪਰਿਵਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਛੋਟਾ ਸੀ ਤਾਂ ਪੜ੍ਹਾਈ ਲਈ ਮੁੰਬਈ ਆਪਣੇ ਮਾਮਾ ਜੀ ਦੇ ਘਰ ਚਲਾ ਗਿਆ, ਕਿਉਂਕਿ ਉਸਦੇ ਮਾਪੇ ਚਿੰਤਤ ਸਨ। ਸਮਾਂ ਬੀਤਣ ਨਾਲ ਉਸਨੂੰ ਨੌਕਰੀ ਮਿਲ ਗਈ ਤੇ ਵਿਆਹ ਵੀ ਹੋ ਗਿਆ, ਪਰ ਉਸਦੇ ਘਰ ਬੱਚਾ ਨਹੀਂ ਹੋਇਆ। ਇਸ ਦੌਰਾਨ ਉਸਦੇ ਮਾਮਾ ਜੀ ਨੇ ਆਪਣਾ ਇੱਕ ਬੱਚਾ ਉਸਨੂੰ ਗੋਦ ਲੈਣ ਲਈ ਕਿਹਾ, ਤਾਂ ਕਿ ਉਹਨਾਂ ਦੀ ਜਾਇਦਾਦ 'ਤੇ ਕਬਜ਼ਾ ਕਰ ਸਕਣ, ਪਰ ਉਸਨੇ ਤੇ ਉਸਦੀ ਪਤਨੀ ਨੇ ਮਨ੍ਹਾ ਕਰ ਦਿੱਤਾ ਤੇ ਇੱਕ ਅਨਾਥ ਬੱਚੇ ਨੂੰ ਗੋਦ ਲੈ ਲਿਆ। ਇਸ ਕਾਰਨ ਮਾਮਾ ਜੀ ਨੇ ਰਿਸ਼ਤਾ ਤੋੜ ਲਿਆ ਤੇ ਜਾਂਦੇ-ਜਾਂਦੇ ਕਿਹਾ ਕਿ ਇੱਕ ਦਿਨ ਉਹ ਸਾਬਿਤ ਕਰ ਦੇਣਗੇ ਕਿ ਗੈਰ ਗੈਰ ਹੁੰਦੇ ਨੇ ਤੇ ਆਪਣੇ ਆਪਣੇ। ਕਈ ਸਾਲਾਂ ਬਾਅਦ ਮਾਮਾ ਜੀ ਨੇ ਘਰ ਆਉਣ ਲਈ ਫੋਨ ਕੀਤਾ, ਜਿਸ ਨਾਲ ਉਸਨੂੰ ਤੇ ਉਸਦੀ ਪਤਨੀ ਨੂੰ ਡਰ ਲੱਗਿਆ। ਜਦੋਂ ਮਾਮਾ ਜੀ ਘਰ ਆਏ ਤਾਂ ਉਹਨਾਂ ਨੇ ਆਪਣੇ ਗੋਦ ਲਏ ਹੋਏ ਵੱਡੇ ਪੁੱਤਰ ਰੋਹਨ ਦੇ ਸਾਹਮਣੇ ਸਾਰੀ ਸੱਚਾਈ ਦੱਸ ਦਿੱਤੀ। ਇਹ ਸੁਣ ਕੇ ਰੋਹਨ ਬਹੁਤ ਦੁਖੀ ਹੋਇਆ ਤੇ ਘਰ ਛੱਡ ਕੇ ਚਲਾ ਗਿਆ, ਜਿਸ ਨਾਲ ਪੂਰੇ ਪਰਿਵਾਰ ਵਿੱਚ ਤਣਾਅ ਪੈਦਾ ਹੋ ਗਿਆ। ਪਰ ਰੋਹਨ ਜਦੋਂ ਵਾਪਸ ਆਇਆ ਤਾਂ ਉਸਨੇ ਆਪਣੇ ਮਾਪਿਆਂ ਨੂੰ ਕਿਹਾ ਕਿ ਕੋਈ ਵੀ ਵਿਅਕਤੀ ਪੈਦਾ ਹੋਏ ਬੱਚੇ ਨੂੰ ਤਾਂ ਪਾਲ ਸਕਦਾ ਹੈ, ਪਰ ਅਨਾਥ ਬੱਚੇ ਨੂੰ ਪਾਲ ਕੇ ਉਸਨੂੰ ਪਿਆਰ ਦੇਣਾ ਕੋਈ ਆਸਾਨ ਕੰਮ ਨਹੀਂ ਹੈ। ਉਸਨੇ ਆਪਣੇ ਮਾਤਾ-ਪਿਤਾ ਨਾਲ ਪਿਆਰ ਤੇ ਵਿਸ਼ਵਾਸ ਦਾ ਇਜ਼ਹਾਰ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਮਾਮਾ ਜੀ ਨੂੰ ਘਰੋਂ ਚਲੇ ਜਾਣ ਲਈ ਕਿਹਾ। ਇਹ ਸੱਚ ਹੈ ਕਿ ਪਰਿਵਾਰ ਦੇ ਮੈਂਬਰ ਵੀ ਕਈ ਵਾਰ ਅੰਦਰੋਂ ਖੁਸ਼ ਨਹੀਂ ਹੁੰਦੇ ਤੇ ਪਰਿਵਾਰ ਵਿੱਚ ਦਰਾਰ ਪਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਪਰਮਾਤਮਾ ਦਾ ਹੱਥ ਜੇਕਰ ਸਿਰ 'ਤੇ ਹੋਵੇ ਤਾਂ ਕੋਈ ਵੀ ਉਹਨਾਂ ਦਾ ਕੁਝ ਵਿਗਾੜ ਨਹੀਂ ਸਕਦਾ।